ਹਾਂਜੀ, ਸਤਿ ਸ੍ਰੀ ਅਕਾਲ ਜੀ। ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ। ਤੇ ਆਪਣਾ ਇੱਕ ਛੋਟਾ ਜਿਹਾ ਟੂਰ ਚੱਲ ਰਿਹਾ ਸੀਗਾ ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ Machhiwara ਸਾਹਿਬ। ਤੇ ਇਹ ਰੋਡ ਸਿੱਧਾ ਜਾਂਦਾ ਗਾ ਜੀ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਨੂੰ। ਤੇ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖੋ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਜੀ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤਾਂ ਕਿ ਉਹ ਅੱਗੇ ਤੋਂ ਹੋਰ ਵੀਡੀਓ ਜੋ ਆਉਣ ਤਾਂ ਉਹ ਤੁਹਾਡੇ ਤੱਕ ਪਹੁੰਚ ਸਕਣ। ਤੇ ਬੈਲ ਨੋਟੀਫਿਕੇਸ਼ਨ ਦਾ ਬਟਨ ਜ਼ਰੂਰ ਔਨ ਕਰਨਾ ਜੀ, ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਣੀ ਤੇ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ ਵੀ ਵੀਡੀਓ ਕਿਸ ਤਰ੍ਹਾਂ ਲੱਗੀ। ਤੇ ਇਹ ਜੋ ਧਾਰਮਿਕ ਅਸਥਾਨ ਆ Guru ਦਸਵੇਂ ਪਿਤਾ ਸਾਹਿਬ ਸ੍ਰੀ Guru Gobind Singh ji ਦੇ, ਉਸ ਦੇ ਨਾਲ ਸੰਬੰਧਿਤ ਇਤਿਹਾਸਕ ਅਸਥਾਨ ਆ ਜੀ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਤੇ ਕਰਵਾਉਣੇ ਤੁਹਾਨੂੰ ਦਰਸ਼ਨ ਮੇਲਾ।
ਲੈ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ Machhiwara. ਆ
ਲਓ ਜੀ, ਇਹ ਆ ਗਿਆ ਗੁਰਦੁਆਰਾ ਸਾਹਿਬ ਚਰਨ ਕਮਲ ਸਾਹਿਬ Machhiwara, ਸੱਜੇ ਹੱਥਾ ਰੋਡ ਤੇ ਗੁਰਦੁਆਰਾ ਸਾਹਿਬ। ਇਹ ਮੇਨ ਪਾਰਕਿੰਗ ਆ ਗਈ ਆਪਾਂ, ਇਹ ਮੇਨ ਡਿਊਟੀ। ਤੇ ਆਪਾਂ ਮੋਟਰਸਾਈਕਲ ਲੈ ਕੇ ਜਾਵਾਂਗੇ ਅੰਦਰ, ਕਿਉਂਕਿ ਜਦੋਂ ਜ਼ਿਆਦਾ ਇਕੱਠ ਹੁੰਦਾ ਤਾਂ ਤਾਂ ਕਰਕੇ ਫਿਰ ਪਾਰਕਿੰਗ ਬਾਹਰ ਹੀ ਹੁੰਦੀ ਆ। ਤੇ ਇਸ ਸਥਾਨ ਤੇ Guru Gobind Singh ji ਅੱਠ ਪੋਹ ਦੀ ਰਾਤ ਨੂੰ ਇਸ ਸਥਾਨ ਤੇ ਆਏ ਸੀਗੇ। ਤੇ ਆਪਾਂ ਮੋਟਰਸਾਈਕਲ ਲਾਉਣੇ ਪਹਿਲਾਂ ਸਾਈਡ ਤੇ, ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ Machhiwara ਸਾਹਿਬ ਜੀ। ਤੇ ਆਜੋ ਜੀ, ਆਪਾਂ ਚੱਲਦੇ ਹਾਂ, ਕਰਦੇ ਹਾਂ ਦਰਸ਼ਨ ਮੇਲਾ ਤੇ ਨਾਲੇ ਸੋਨੂੰ ਕਰਵਾਉਣੇ ਆ। ਤੇ ਪਹਿਲਾਂ ਆਪਾਂ ਮੋਟਰਸਾਈਕਲ ਲਾਉਣੇ ਆ ਹੁਣ ਸਾਈਡ ਤੇ, ਤੇ ਇੱਧਰ ਸਿੱਖ ਅਜਾਇਬ ਘਰ ਆ ਜਾਂਦਾ। ਲਓ ਜੀ, ਆਪਾਂ ਮੋਟਰਸਾਈਕਲ ਲਾਤਾ ਸਾਈਡ ਤੇ, ਤੇ ਇਹ ਅੰਦਰੋਂ ਆਉਣ ਸਮੇਂ ਦਿਉੜੀ ਦਾ ਦ੍ਰਿਸ਼ ਆ। ਤੇ Guru ਜੀ ਇੱਥੇ ਮੰਨ ਲਓ ਜੋ ਇੱਥੇ ਖੂਹ ਆ ਜਿੱਥੇ Guru ਜੀ ਨੇ ਜਲ ਛਕਿਆ ਸੀਗਾ। ਤੇ ਇਹ ਮੇਨ ਪਾਰਕਿੰਗ ਆ, ਬਹੁਤ ਹੀ ਸੋਹਣੀ ਸਜਾਵਟ ਦੇ ਵਿੱਚ ਫੁੱਲ ਲੱਗੇ ਹੋਏ ਨੇ, ਬੂਟੇ। ਤੇ ਸੱਜੇ ਹੱਥ ਆ ਜਾਂਦਾ ਜੀ ਸਰੋਵਰ। ਤੇ ਪਹਿਲਾਂ ਆਪਾਂ ਜਾਵਾਂਗੇ ਸਰੋਵਰ ਤੇ, ਤੇ ਕਰਕੇ ਪੰਜ ਇਸ਼ਨਾਨ, ਉਸ ਤੋਂ ਬਾਅਦ ਆਪਾਂ ਜਾਵਾਂਗੇ ਦਰਬਾਰ ਸਾਹਿਬ ਦੇ ਵਿੱਚ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸੀ ਜਾਵਾਂਗੇ ਇਤਿਹਾਸ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਜੀ ਹੁਣ ਅੱਗੇ। ਲਓ ਜੀ, ਉਹ ਸਾਹਮਣੇ ਦਰਬਾਰ ਸਾਹਿਬ ਆ ਜਾਂਦਾ ਤੇ ਇੱਧਰ ਸ ਖੱਬੇ ਹੱਥ ਜੋੜਾ ਘਰ, ਸੱਜੇ ਹੱਥ ਹੈਗਾ ਸਰੋਵਰ ਆਪਾਂ ਨੂੰ ਜਾਂਦੇ ਨੂੰ। ਤੇ ਪਹਿਲਾਂ ਆਪਾਂ ਸਰੋਵਰ 'ਚ ਕਰਦੇ ਹਾਂ ਪੰਜ ਇਸ਼ਨਾਨ ਤੇ ਸਾਹਮਣੇ ਦਰਬਾਰ ਸਾਹਿਬ ਕਰੋ ਦਰਸ਼ਨ ਮੇਲਾ ਜੀ ਤੁਸੀਂ। ਤੇ ਆਪਾਂ ਪਹਿਲਾਂ ਜਾਵਾਂਗੇ ਸਰੋਵਰ ਤੇ, ਸਰੋਵਰ ਤੇ ਆਪਾਂ ਪੰਜ ਇਸ਼ਨਾਨ ਕਰਕੇ ਫਿਰ ਉਹ ਤੋਂ ਬਾਅਦ ਆਪਾਂ ਕਰਦੇ ਹਾਂ ਦਰਸ਼ਨ ਮੇਲਾ ਤੇ ਨਾਲ ਹੀ ਆਪਾਂ ਤੁਹਾਨੂੰ ਨਾਲ ਦੀ ਨਾਲ ਆਪਾਂ ਇੱਥੋਂ ਦਾ ਇਤਿਹਾਸ ਵੀ ਦੱਸੀ ਜਾਵਾਂਗੇ। ਤੇ ਆਜੋ ਜੀ, ਆਪਾਂ ਪਹਿਲਾਂ ਚੱਲਦੇ ਹਾਂ ਸਰੋਵਰ ਤੇ ਜੀ। ਗੁਰਦੁਆਰਾ ਮਾਸੀਵਾੜੇ ਦੀ ਜਿਹੜੀ ਲੋਕੇਸ਼ਨ ਆ, ਇਹ ਮੰਨ ਲਓ ਜਦੋਂ ਆਪਾਂ ਦੁਰਾਹੇ ਤੋਂ ਰੋਪੜ ਨੂੰ ਜਾਂਦੇ ਹਾਂ ਤਾਂ ਇਹ ਰਸਤੇ ਦੇ ਵਿੱਚ ਆਉਂਦਾ Machhiwara ਸਾਹਿਬ। ਜਦੋਂ ਆਪਾਂ ਦੁਰਾਹੇ ਤੋਂ ਰੋਪੜ ਨੂੰ ਜਾਂਦੇ ਹਾਂ, ਜੋ ਨਹਿਰੇ ਨਹਿਰ ਰੋਡ ਜਾਂਦਾ ਗਾ, ਉਹ ਰੋਡ ਤੋਂ ਤਕਰੀਬਨ ਇਹ ਦੋ ਤਿੰਨ ਕਿਲੋਮੀਟਰ ਦੇ Machhiwara ਗੁਰਦੁਆਰਾ ਸਾਹਿਬ ਇਹ ਸਥਿਤ ਹੈ, ਚਰਨ ਕਮਲ Machhiwara ਗੁਰਦੁਆਰਾ ਸਾਹਿਬ। ਤੇ ਵੈਸੇ ਜੇ ਉੱਧਰੋਂ ਆਉਣੇ ਆ ਤਾਂ ਸੱਜੇ ਹੱਥ ਸਾਈਡ ਆ, ਰੋਪੜ ਵਾਲੀ ਸਾਈਡ ਤੋਂ ਆਉਣੇ ਆ, ਤੇ ਜੇ ਆਪਾਂ ਇੱਧਰੋਂ ਦੋਰਾਹੇ ਵਾਲੀ ਸਾਈਡ ਤੋਂ ਜਾ ਰਹੇ ਹਾਂ ਤਾਂ ਇਹ ਖੱਬੀ ਹੱਥ ਸਾਈਡ ਦੋ ਮੇਨ ਰੋਡ ਜੋ ਨਹਿਰ ਵਾਲਾ ਰੋਡ ਆ, ਉਹ ਤੋਂ ਤਕਰੀਬਨ ਇਹ ਦੋ ਵੱਧ ਤੋਂ ਤਿੰਨ ਇੱਦਾਂ ਕਿਲੋਮੀਟਰ ਦੀ ਦੂਰੀ 'ਤੇ ਇਹ ਗੁਰਦੁਆਰਾ ਸਾਹਿਬ ਸਥਿਤ ਹੈ। ਜਦੋਂ ਵੀ ਤੁਸੀਂ ਇੱਧਰਲੇ ਪਾਸੇ ਆਉਣੇ ਆ ਤਾਂ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਸਮੇਤ ਗੁਰਦੁਆਰਾ ਸਾਹਿਬ ਦਾ ਦਰਸ਼ਨ ਮੇਲਾ ਜ਼ਰੂਰ ਕਰਵਾ ਕੇ ਜਾਓ, ਤਾਂ ਕਿ ਆਪਣੇ ਗੁਰੂਆਂ ਦੇ ਇਤਿਹਾਸ ਬਾਰੇ ਬੱਚਿਆਂ ਤੇ ਪਰਿਵਾਰ ਨੂੰ ਪਤਾ ਲੱਗ ਸਕੇ। ਤੇ ਇਤਿਹਾਸ ਦੇ ਮੁਤਾਬਕ ਇਤਿਹਾਸ ਦੇ ਮੁਤਾਬਕ ਜਦੋਂ ਦਸਵੇਂ ਪਿਤਾ ਸਾਹਿਬ ਸ੍ਰੀ Guru Gobind Singh ji ਆਪਣੇ ਦੋ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਚਾਲੇ ਪਾ ਕੇ ਪਿੰਡ ਚੂਹੜਪੁਰ ਵਿਖੇ ਪਹੁੰਚ ਕੇ ਇੱਕ ਝਾੜ ਵਿਖੇ ਵਿਸ਼ਰਾਮ ਕੀਤਾ, ਜਿੱਥੇ ਹੁਣ ਗੁਰਦੁਆਰਾ ਝਾੜ ਸਾਹਿਬ ਸ਼ੋਭਿਤ ਹੈ। ਉਸ ਤੋਂ ਬਾਅਦ Guru ਜੀ ਗੁਰਦੁਆਰਾ ਸ੍ਰੀ ਝਾੜ ਸਾਹਿਬ ਤੋਂ ਚੱਲ ਕੇ Guru ਜੀ ਪਿੰਡ ਭਭਾਤ ਸੈਜੋ ਮਾਜਰਾ ਹੁੰਦੇ ਹੋਏ ਮਾਸੀਵਾੜੇ ਦੇ ਜੰਗਲਾਂ ਵੱਲ ਆ ਪਹੁੰਚੇ। Guru ਜੀ ਨੇ ਇੱਥੇ ਇੱਕ ਖੂਹ ਤੇ ਪਹੁੰਚ ਕੇ ਜਲ ਛਕਿਆ ਅਤੇ ਫਿਰ ਜੰਡ ਦੇ ਦਰਖਤ ਹੇਠ ਖੂਹ ਤੋਂ ਲਿਆਂਦੀ ਮਿੱਟੀ ਦੀ ਟਿੰਡ ਨੂੰ ਸਿਰਹਾਣੇ ਰੱਖ ਕੇ ਆਰਾਮ ਕੀਤਾ। ਉਹ ਖੂਹ ਹੁਣ ਸਰੋਵਰ ਦੇ ਨੇੜੇ ਅਤੇ ਜੰਡ ਦਾ ਦਰਖਤ ਗੁਰਦੁਆਰਾ ਸਾਹਿਬ ਦੇ ਸੱਜੇ ਹੱਥ ਮੌਜੂਦ ਹੈ, ਜਿੱਥੇ Guru ਜੀ ਨੇ ਪ੍ਰਮਾਤਮਾ ਨੂੰ ਯਾਦ ਕਰਦਿਆਂ ਇਹ ਸ਼ਬਦ ਉਚਾਰਨ ਕੀਤੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਉੱਡਣ ਨਾਗ ਨਿਵਾਸਾਂ ਦਾ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ ਵਿਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਇਹ ਸ਼ਬਦ Guru Gobind Singh ji ਨੇ ਇਸ ਸਥਾਨ ਤੇ ਉਚਾਰਨ ਕੀਤੇ ਸੀ। ਤੇ ਇੱਥੇ ਹੀ Guru Gobind Singh ji ਨੂੰ ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਅਤੇ ਇੱਕ ਭਾ ਇੱਕ ਸਿੰਘ ਭਾਈ ਮਾਨ ਸਿੰਘ ਜੀ Guru ਸਾਹਿਬ ਜੀ ਨੂੰ ਇੱਥੇ ਆ ਕੇ ਮਿਲੇ। ਇੱਥੋਂ Guru Guru ਸਾਹਿਬਾਨ ਜੀ ਭਾਈ ਗੁਲਾਬੇ ਤੇ ਪੰਜਾਬੇ ਦੇ ਨਾਲ Machhiwara ਵਿਖੇ ਉਹਨਾਂ ਦੇ ਘਰ ਗਏ। ਉੱਥੇ ਹੀ ਮਾਤਾ ਹਰਦਈ ਜੀ ਪਾਸੋਂ ਚੋਲਾ ਪ੍ਰਵਾਨ ਕੀਤਾ, ਜਿੱਥੇ ਹੁਣ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਸੋਭਤ ਹੈ। ਉੱਥੋਂ ਚੱਲ ਕੇ Guru ਸਾਹਿਬਾਨ ਜੀ ਗਨੀ ਖਾਂ ਤੇ ਨਬੀ ਖਾਂ ਦੇ ਘਰ ਗਏ, ਜਿੱਥੇ ਹੁਣ ਗੁਰਦੁਆਰਾ ਸਾਹਿਬ ਗਨੀ ਖਾਂ ਤੇ ਨਬੀ ਖਾਨ ਸੋਭਤ ਹੈ। ਉੱਥੋਂ ਚੱਲ ਕੇ Guru ਸਾਹਿਬਾਨ ਜੀ ਉੱਚ ਦੇ ਪੀਰ ਦੇ ਰੂਪ ਵਿੱਚ ਮਾਸੀਵਾੜੇ ਤੋਂ ਬਾਹਰ ਪਹੁੰਚੇ ਤਾਂ ਮੁਗਲ ਫੌਜਾਂ ਦਾ ਘੇਰਾ ਪੈ ਗਿਆ, ਜਿੱਥੇ Guru Guru ਸਾਹਿਬਾਨ ਜੀ ਦੀ ਉੱਚ ਦੇ ਪੀਰ ਵਜੋਂ ਦਲਵਾਰ ਖਾਂ ਨੇ ਪੀਰ ਮੁਹੰਮਦ ਕਾਜੀ ਪਾਸੋਂ ਸਨਵਾ- ਸ਼ਨਾਖਤ ਕਰਵਾਈ, ਜਿੱਥੇ ਹੁਣ ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ ਸੋਭਤ ਹੈ। ਤੇ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੀ। ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ ਤੇ ਲੰਗਰ ਛਕ ਕੇ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ। ਤੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਣਾ ਜੀ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ।
ਲਓ ਜੀ, ਹੁਣ ਆਪਾਂ ਚੱਲਦੇ ਹਾਂ। ਨਮਸਕਾਰ ਕਰਤੀ ਤੇ ਛਕ ਲਿਆ Guru ਕਾ ਲੰਗਰ ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਰਵਾਨੇ, ਕਿਉਂਕਿ ਸਮਾਂ ਬਹੁਤ ਘੱਟ ਆ, ਤਾਂ ਕਰਕੇ ਥੋੜ੍ਹਾ ਜਲਦੀ। ਵਾਹ ਵਾਹ। ਇੱਧਰ ਜੋੜਾ ਘਰ ਆ ਜਾਂਦਾ, ਉਹ ਖੜੇ ਆਪਣਾ ਮੋਟਰਸਾਈਕਲ। ਚੱਲਦੇ ਹਾਂ ਹੁਣ ਆਪਾਂ। ਸਮਾਂ ਘੱਟ ਸੀਗਾ ਕਿਉਂਕਿ ਸ਼ਾਮ ਦੇ ਪੰਜ ਵੱਜ ਗਏ, ਆਪਾਂ ਪਹੁੰਚਣਾ ਬਹੁਤ ਦੂਰ ਆ। ਇੱਧਰ ਮਤਲਬ ਜਦੋਂ ਆਪਾਂ ਉੱਧਰੋਂ ਆਉਂਦੇ ਹਾਂ ਮੇਨ ਗੇਟ ਤੋਂ ਤਾਂ ਖੱਬੇ ਹੱਥ ਜੋੜਾ ਘਰ ਤੇ ਸਾਹਮਣੇ ਵਾਲਾ ਦੀਵਾਨ ਹਾਲ ਆ ਜਾਂਦਾ। ਮੋਟਰਸਾਈਕਲ ਇੱਧਰ ਹੀ ਸਟੈਂਡ ਖੜਾ ਦਿੰਦਾ।